ਤਾਂ ਲੁਧਿਆਣਾ ਦੇ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਅਵਾਰਾ ਕੁੱਤਿਆਂ ਨੇ ਇੱਕ ਗਿਆਰਾਂ ਸਾਲ ਦੇ ਬੱਚੇ ਨੂੰ ਨੋਚ-ਨੋਚ ਕੇ ਖਾ ਲਿਆ। ਤਾਂ ਅਵਾਰਾ ਕੁੱਤਿਆਂ ਦੇ ਵੱਢਣ ਦੇ ਕਾਰਨ ਉਸ ਗਿਆਰਾਂ ਸਾਲ ਦੇ ਬੱਚੇ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਗਿਆਰਾਂ ਸਾਲ ਦਾ ਇਹ ਬੱਚਾ ਸੀ ਹਰਸੁਖਪ੍ਰੀਤ ਸਿੰਘ, ਜਿਹੜਾ ਕਿ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਜਿਸ ਨੂੰ ਅਵਾਰਾ ਕੁੱਤਿਆਂ ਨੇ ਵੱਢਿਆ। ਅਵਾਰਾ ਕੁੱਤਿਆਂ ਦੇ ਵੱਢਣ ਦੇ ਕਾਰਨ ਉਸ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜਿਵੇਂ ਹੀ ਇਸ ਗੱਲ ਦਾ ਪਤਾ ਪਰਿਵਾਰਕ ਮੈਂਬਰਾਂ ਨੂੰ ਲੱਗਦਾ ਹੈ, ਪਿੰਡ ਵਾਲਿਆਂ ਨੂੰ ਪਤਾ ਲੱਗਦਾ, ਤਾਂ ਉਸ ਤੋਂ ਬਾਅਦ ਪਿੰਡ ਵਾਲਿਆਂ ਦੇ ਵੱਲੋਂ ਨੈਸ਼ਨਲ ਹਾਈਵੇ ਨੂੰ ਜਾਮ ਕਰ ਦਿੱਤਾ ਜਾਂਦਾ। ਤਾਂ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਦੇ ਵੱਲੋਂ ਕੀਤਾ ਜਾਂਦਾ। ਤਾਂ ਪਿੰਡ ਹਸਨਪੁਰ ਦਾ ਇਹ ਮਾਮਲਾ, ਜਿੱਥੇ ਅਵਾਰਾ ਕੁੱਤਿਆਂ ਨੇ ਕਹਿਰ ਵਰਸਾਇਆ, ਇੱਕ ਗਿਆਰਾਂ ਸਾਲ ਦੇ ਬੱਚੇ ਨੂੰ ਵੱਢ ਕੇ ਉਸ ਨੂੰ ਮੌਤ ਦੀ ਘਾਟ ਉਤਾਰ ਦਿੱਤਾ। ਤਾਂ ਗਿਆਰਾਂ ਸਾਲ ਦੇ ਬੱਚੇ ਨੂੰ ਕੁੱਤਿਆਂ ਨੇ ਵੱਢਿਆ, ਜਿਸ ਤੋਂ ਬਾਅਦ ਉਸ ਹਰਸੁਖਪ੍ਰੀਤ ਸਿੰਘ ਨਾਮ ਦੇ ਬੱਚੇ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਇਹ ਬੱਚਾ, ਪਰਿਵਾਰਕ ਮੈਂਬਰਾਂ ਦਾ ਇਕਲੌਤਾ ਪੁੱਤ ਸੀ ਹਰਸੁਖਪ੍ਰੀਤ ਸਿੰਘ, ਜਿਸ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਖਾ ਲਿਆ। ਤਾਂ ਅਵਾਰਾ ਕੁੱਤਿਆਂ ਦੇ ਨੋਚ-ਨੋਚ ਖਾਣ ਦੇ ਨਾਲ ਇੱਕ ਗਿਆਰਾਂ ਸਾਲ ਦੇ ਬੱਚੇ ਦੀ ਮੌਤ ਹੋਈ ਆ। ਤਾਂ ਪੰਜਵੀਂ ਕਲਾਸ ਦੇ ਵਿੱਚ ਇਹ ਬੱਚਾ ਜਿਹੜਾ ਉਹ ਪੜ੍ਹਦਾ ਸੀ, ਜਿਸ ਨੂੰ ਅਵਾਰਾ ਕੁੱਤਿਆਂ ਨੇ ਵੱਢ ਲਿਆ। ਅਵਾਰਾ ਕੁੱਤਿਆਂ ਦੇ ਵੱਢਣ ਤੋਂ ਬਾਅਦ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।
ਇਹ ਜਦੋਂ ਸਾਨੂੰ ਫੋਨ ਗਿਆ, ਅਸੀਂ ਜ- ਸਾਨੂੰ ਫੋਨ ਗਿਆ, ਕਹਿੰਦੇ ਵੀ ਇਹਨੇ ਤਾਂ ਇਸ ਤਰ੍ਹਾਂ ਕਰਕੇ ਵੀ ਡੌਗ ਨੇ ਹਮਲਾ ਕਰ ਦਿੱਤਾ ਵਾ, ਵੀ ਇਹਨੇ ਤਾਂ ਬੱਚਾ ਵੀ ਇਹਨੇ ਤਾਂ ਪੂਰਾ ਹੋ ਗਿਆ ਵਾ। ਅਸੀਂ ਅਸੀਂ ਸੋਚਿਆ ਵੀ ਜੋ ਹਸਨਪੁਰ 'ਚ ਪਹਿਲਾਂ ਵਾਕਿਆ ਹੋਇਆ ਵਾ ਕਿਤੇ ਉਹੀ ਆ। ਮੈਂ ਦੁਬਾਰਾ ਕਾਲ ਕੀਤੀ, ਹਸਨਪੁਰ ਪਿੰਡ 'ਚ ਕੀਤੀ ਕਾਲ। ਉਸੇ ਟਾਈਮ ਅੱਠ ਵਜੇ ਦੇ ਕਰੀਬ ਇਹ ਵਾਕਿਆ ਹੋਇਆ ਵਾ, ਉਸੇ ਟਾਈਮ ਅਸੀਂ ਹਸਨਪੁਰ ਕਾਲ ਕੀਤੀ ਅਤੇ ਜਦੋਂ ਹਸਨਪੁਰ ਕਾਲ ਕੀਤੀ ਤਾਂ ਉਹ ਕਹਿੰਦੇ ਵੀ ਨਹੀਂ, ਇਹ ਪਹਿਲਾਂ ਹੋਇਆ ਵਾ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਫਿਰ ਮੈਨੂੰ ਕਾਲ ਆ ਗਈ, ਕਹਿੰਦੇ ਨਹੀਂ, ਸੱਚੀ ਹੋਇਆ ਵਾ ਵੀ ਇੱਥੇ ਇੰਨੇ ਤਾਂ ਹੋਇਆ ਵਾ। ਅਤੇ ਜਦੋਂ ਮੰਮੀ ਇੰਨੇ ਤਾਂ ਮੇਰੇ ਮੰਮੀ ਇੰਨੇ ਤਾਂ ਮਤਲਬ ਜਿਨ੍ਹਾਂ ਦਾ ਲੜਕਾ ਵਾ, ਉਹਨਾਂ ਦੇ ਭੂਆ ਜੀ ਨੇ, ਉਹਨਾਂ ਨੂੰ ਤਾਂ ਦੇਖ ਕੇ ਉਹ ਸੋਚ ਕੇ ਇੰਨੇ ਤਾਂ ਮਤਲਬ ਉੱਥੇ ਹੀ ਗੁੰਮਸੁੰਮ ਹੋ ਕੇ ਬੈਠ ਗਏ। ਅਤੇ ਜਦੋਂ ਅਸੀਂ ਇੱਥੇ ਆਏ ਤਾਂ ਆ ਕੇ ਸਾਨੂੰ ਪਤਾ ਲੱਗਿਆ ਵੀ ਇੱਥੇ ਤਾਂ ਡੋਗ ਇੰਨੇ ਤਾਂ ਉਸ ਤੋਂ ਬਾਅਦ ਜਾ ਕੇ ਪਿੰਡ 'ਚ ਹੋਰ ਵੀ ਲਾਂਚ ਇੰਨੇ ਤਾਂ ਮਤਲਬ ਕਿਸੇ ਨੂੰ ਵੱਢਿਆ ਉਹਨੇ ਕੁੱਤੇ ਨੇ, ਹੋਰ ਨੂੰ ਵੀ ਖਾਣ ਲੱਗਿਆ ਸੀਗਾ, ਉੱਥੇ ਉਹਨੂੰ ਮਸਾਂ ਛੁਡਾਇਆ ਵਾ।
ਤੇ ਕਿੰਨੇ ਕੁ ਕੁੱਤੇ ਹੈਗੇ ਜੀ ਪਿੰਡ ਦੇ ਵਿੱਚ?
ਉਹ ਮਤਲਬ ਗਿਣਤੀ ਤਾਂ ਆਪਾਂ ਕਰ ਨਹੀਂ ਸਕਦੇ ਇਸ ਕੋਈ ਮਤਲਬ ਨਿਸ਼ਚਿਤ ਗਿਣਤੀ ਨਹੀਂ ਹੈਗੀ, ਮਤਲਬ ਗਿਣਤੀ ਤੋਂ ਆਪ ਅੱਪਰ ਹੀ ਨੇ ਕੁੱਤੇ ਜੋ ਵੀ ਹੈਗੇ ਨੇ।
ਹੈਗੇ ਦਰਜਨਾਂ ਦੇ ਹਿਸਾਬ ਨਾਲ।
ਹਾਂਜੀ, ਮਤਲਬ ਇੱਥੇ ਫੇਰ ਵੀ ਦੱਸਿਆ ਜਾਂਦਾ ਵਾ ਜਿਵੇਂ ਕਿ ਇਹਨੇ ਤਾਂ ਬਈ ਮਤਲਬ ਮੈਂ ਦੇਖੇ ਵੀ ਆ ਪੱਚੀ ਤੀਹ ਕੁੱਤੇ ਤਾਂ ਵੈਸੇ ਹੀ ਟੋਲੀਆਂ ਬਣਾਈ ਫਿਰਦੇ ਨੇ, ਪੱਚੀ ਪੱਚੀ ਤੀਹ ਤੀਹ ਕੁੱਤਿਆਂ ਦੀਆਂ ਟੋਲੀਆਂ ਬਣੀਆਂ ਹੋਈਆਂ ਨੇ।
ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਹੁੰਦਾ?
ਵੀ ਵੀ ਇੱਥੇ ਆਏ ਜੀ, ਜਦੋਂ ਇਹਨੇ ਦਾ ਮਤਲਬ ਧਰਨਾ ਲਾਇਆ ਹੋਇਆ ਸੀਗਾ, ਰੋਡ ਜਾਮ ਸੀਗਾ, ਪ੍ਰਸ਼ਾਸਨ ਆਇਆ, ਉਹਨਾਂ ਨੇ ਸਿਰਫ ਆਪਣਾ ਧਰਨਾ ਹਟਾਉਣ ਦੀ ਖਾਤਰ ਹੀ ਜੋ ਉਹਨਾਂ ਤੋਂ ਹੋਇਆ ਉਹੀ ਕੀਤਾ ਉਹਨਾਂ ਨੇ, ਅਦਰਵਾਈਜ਼ ਕੋਈ ਕਾਰਵਾਈ ਨਹੀਂ ਕਰਕੇ ਗਏ।
ਅੱਛਾ, ਇਹਨਾਂ ਨੂੰ ਕੀ ਮੈਸੇਜ ਜਿਹੜੇ ਕੁੱਤੇ ਰੱਖਦੇ ਆ ਘਰਾਂ 'ਚ, ਇੰਨੇ ਖਤਰਨਾਕ
ਹਾਂਜੀ,
ਐਨ ਜੀ ਓ ਵਾਲੇ।
ਕੁੱਤੇ ਰੱਖਦੇ ਆ?
ਮਤਲਬ ਉਹਨਾਂ ਨੂੰ ਇਹੀ ਮੈਸੇਜ ਆ ਜੀ ਇਹਨੇ ਤਾਂ ਜੇ ਤੁਸੀਂ ਕੁੱਤੇ ਰੱਖਣੇ ਆ ਤਾਂ ਉਹਨਾਂ ਨੂੰ ਅਵਾਰਾ ਨਾ ਨਾ ਤਾਂ ਮੈਂ ਜਿਵੇਂ ਬਾਹਰ ਅਵਾਰਾ ਫਿਰਦੇ ਨੇ ਉਹਨਾਂ ਨਾਲ ਮਿਸ ਕ੍ਰੋਸ ਹੋ ਜਾਂਦੇ ਵਾ, ਜਿਹੜਾ ਅੰਦਰ ਅਦਰਵਾਈਜ਼ ਕਿਸੇ ਕੁੱਤਾ ਰੱਖਿਆ ਹੋਇਆ ਵਾ। ਇਹ ਕੁੱਤਿਆਂ ਦਾ ਉਹੀ ਇਹਨਾਂ ਤੇ ਝੁੰਡ ਬਣਿਆ ਹੋਇਆ ਵਾ, ਜਿਹੜੇ ਮਤਲਬ ਆਪਣੇ ਪੈਟਬੁਲ ਜੋ ਕਿ ਰੱਖੇ ਜਾਂਦੇ ਸੀਗੇ, ਖਤਰਨਾਕ ਕੁੱਤੇ ਰੱਖੇ ਜਾਂਦੇ ਸੀ ਘਰਾਂ ਦੇ ਵਿੱਚ, ਉਹਨਾਂ ਦੇ।
ਚੋਂ ਮਿਸ ਮਿਸ ਮੈਚ ਨਸਲ ਪੈਦਾ ਹੋਈ ਹੋਈ ਆ ਅਤੇ ਉਹੀ ਅਟੈਕ ਕਰਦੀ ਹੈ ਜੀ। ਜੋ ਆਪਣੇ ਸਾਡੇ ਹੱਡਾ ਰੋੜੀ ਦਾ ਕੁੱਤਾ ਵਾ, ਉਹ ਤਾਂ ਹੱਡਾ ਰੋੜੀ 'ਚ ਬੈਠ ਕੇ ਖਾ ਕੇ ਰੱਜ ਕੇ ਬੈਠਾ ਵਾ। ਜਿਹੜਾ ਇਹ ਅਦਰਵਾਈਜ਼ ਜਿਹੜੇ ਪਿੰਡਾਂ 'ਚ ਘੁੰਮ ਰਹੇ ਨੇ ਕੁੱਤੇ, ਮਿਸ ਦਾ ਮੈਚ ਹੋਏ ਹੋਏ ਕੁੱਤੇ ਨੇ, ਉਹੀ ਫਿਰ ਰਹੇ ਨੇ।
ਗੱਲਬਾਤ ਵੀ ਜੀ, ਅਵਾਰਾ ਕੁੱਤਿਆਂ ਨੇ ਆ ਕੇ ਬੱਚੇ ਨੂੰ ਨੋਚਤਾ ਜੀ। ਘਰੇ ਆ ਗਏ ਉੱਧਰ ਪਰ ਜ਼ਮੀਨ ਦੇ ਵਿੱਚ। ਇੱਥੋਂ ਗਿਆ ਸੀ, ਆਪਦਾ ਡੌਗ ਉਹਦਾ ਮਿਸ ਹੋਇਆ ਸੀਗਾ, ਉਹਨੂੰ ਲੱਭਣ ਗਿਆ ਸੀ ਪਿੱਛੇ, ਉੱਥੇ ਆ ਕੇ ਅਵਾਰਾ ਕੁੱਤਿਆਂ ਨੇ ਉਹਨੂੰ ਨੋਚ ਖਾਇਆ ਜੀ।
ਤੇ ਕਿੰਨੇ ਕੁ ਕੁੱਤਿਆਂ ਨੇ ਹਮਲਾ ਕੀਤਾ ਸੀਗਾ? ਕਿੰਨੇ ਕੁ?
ਦਸ ਪੰਦਰਾਂ ਕੁੱਤੇ ਹੋਣੇ ਆ ਜੀ।
ਤੇ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਵਾਕਿਆ ਹੋਇਆ ਸੀ, ਉਸ ਤੋਂ ਬਾਅਦ ਹੁਣ ਦੁਬਾਰਾ ਹੋ ਗਿਆ। ਕੀ ਗੱਲ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਤੇ ਧਿਆਨ 'ਚ ਨਹੀਂ ਲਿਆਂਦਾ ਵੀ ਇਹ ਇਦਾਂ ਹੋਈ ਹਾਦਸੇ ਹੋ ਰਹੇ ਆ, ਕਾਰਵਾਈ ਕੀਤੀ ਜਾਵੇ ਕੋਈ?
ਇਹ ਜੀ ਇੱਕ ਪ੍ਰਵਾਸੀ ਪਰਿਵਾਰ ਸੀਗਾ ਪਹਿਲੋਂ, ਉੱਥੋਂ ਬਾਹਰੋਂ ਆ ਕੇ ਰਹਿ ਰਿਹਾ ਯੂਪੀ ਸਾਈਡ ਤੋਂ।
ਹੂੰ
ਉਹਨਾਂ ਦਾ ਬੱਚਾ ਬਾਰਾਂ ਤੇਰਾਂ ਸਾਲ ਦਾ ਸੀਗਾ, ਉਹ ਕਣਕ ਦੇ ਵਿੱਚ ਪਤੰਗ ਪਤੰਗ ਫੜਨ ਗਿਆ ਸੀ, ਉੱਥੇ ਉਹਨੂੰ ਮਾਰਤਾ ਕੁੱਤਿਆਂ ਨੇ। ਉਦੋਂ ਬਾਅਦ ਉਹਨੂੰ ਪੁਲਿਸ ਇਤਲਾਹ ਵੀ ਕੀਤੀ ਹੈ, ਮੁੱਲਾਂਪੁਰ ਸ਼ਿਕਾਇਤ ਦਿੱਤੀ ਸੀਗੀ, ਦਰਜ ਕਰਾਈ ਸੀ ਵੀ ਇਹ ਕੁੱਤੇ ਅਵਾਰਾ ਨੇ ਬੱਚਾ ਮਾਰਤਾ।
ਹਾਂਜੀ
ਆਈ ਸੀ ਪੁਲਿਸ, ਆਈ ਸੀ ਮੁੱਲਾਂਪੁਰ ਥਾਣੇ ਦੇ। ਉਦੋਂ ਬਾਅਦ ਫਿਰ ਕੋਈ ਜ਼ਿਆਦਾ ਸੀਰੀਅਸ ਨਹੀਂ ਲਿਆ ਗਿਆ। ਇਹ ਦੂਸਰਾ ਹਮਲਾ ਜੀ ਇਸ ਟਾਈਮ।
ਤਾਂ ਲੱਗਦਾ ਵੀ ਖੌਫ ਹੈਗਾ ਪੂਰਾ, ਲੋਕ ਸੁੰਨੇ ਰਸਤੇ ਕੋਈ ਆ ਵੀ ਨਹੀਂ ਸਕਦਾ।
ਬਿਲਕੁਲ ਖੌਫ ਆ ਜੀ। ਹੁਣ ਜ਼ਿਮੀਂਦਾਰ ਭਰਾ ਸਾਡਾ ਇਹ ਵਿਚਾਰਾ ਬਾਹਰ ਬੈਠਾ ਖੇਤ ਦੇ ਵਿੱਚ, ਖੇਤਾਂ ਦੇ ਵਿੱਚ ਆ ਦੇਖੋ ਇਕੱਲਾ ਵਾ ਇਹ ਇੱਥੇ, ਇਹਦੇ ਬੇਟਾ ਵੀ ਅੱਗੇ ਇਕੱਲਾ, ਇੱਕ ਹੀ ਬੇਟਾ ਸੀਗਾ ਇਹਦਾ।
ਹੂੰ
ਤੇ ਹੁਣ ਦੇਖੋ ਨਾ ਘਰ ਆ ਵਿੱਚ ਕੋਈ ਕੰਧ ਨਹੀਂ ਹੈ, ਕੁਛ ਨਹੀਂ, ਸਾਰੀ ਜ਼ਮੀਨ ਹੀ ਜ਼ਮੀਨ ਆ, ਇੱਥੇ ਅੰਦਰ ਘਰ ਆ। ਬੱਚਾ ਗਿਆ ਜ਼ਮੀਨ ਦੇ ਵਿੱਚ, ਅਵਾਰਾ ਕੁੱਤੇ ਪਤਾ ਨਹੀਂ ਕਦੋਂ ਬੈਠੇ ਸੀ, ਆਏ ਜਾਂ ਆ ਗਏ ਇੱਕਦਮ ਆ ਗਏ। ਥੋੜ੍ਹੀ ਦੇਰ ਪਹਿਲਾਂ ਉਹਦੀ ਮੰਮੀ ਗਈ ਆ ਬਾਹਰ, ਧਾਰ ਚੋ ਕੇ ਆਈ ਆ ਡੰਗਰਾਂ ਦੀ, ਉਹ ਆਪਦੇ ਡੌਗ ਨੂੰ ਦੇਖਣ ਗਿਆ, ਉੱਥੇ ਹੀ ਆ ਕੇ ਉਹਨੂੰ ਅਟੈਕ ਕਰਤਾ ਇਹਨਾਂ ਨੇ।
ਤੇ ਡੋਗ ਮਿਲ ਗਏ ਜੀ ਉਹਨਾਂ ਦਾ ਜਿਹੜਾ ਵੀ ਆਪਣਾ ਡੋਗ ਦੇਖਣ ਗਿਆ ਸੀ?
ਨਹੀਂ, ਉਹ ਵੀ ਮਾਰ ਦਿੱਤਾ ਆ ਜੀ ਉਹਨਾਂ ਨੇ।
ਉਹਨਾਂ ਨੇ ਉਹ ਵੀ ਮਾਰਤਾ ਇੱਕ ਡੋਗ?
ਹਾਂਜੀ, ਪਹਿਲੋਂ ਇੱਕ ਦਿਨ ਪਹਿਲੋਂ ਉਹਨੂੰ ਰਾਤ ਨੂੰ ਜਾਣੀ ਕਿ ਉਹ ਲੱਭਦਾ ਰਿਹਾ, ਨਹੀਂ ਲੱਭਿਆ ਉਹਨੂੰ, ਤੇ ਜਦੋਂ ਸਵੇਰੇ ਉਹ ਦੇਖਣ ਗਿਆ ਉਹਦੇ ਇਹਦੇ 'ਤੇ ਹਮਲਾ ਕਰਤਾ। ਜਾਣੀ ਕਿ ਰਾਤ ਨੂੰ ਪਹਿਲੋਂ ਡੌਗ ਮਾਰਤਾ, ਸਵੇਰ ਨੂੰ ਇਹਦੇ 'ਤੇ ਹਮਲਾ ਕਰਤਾ।
ਅੱਛਾ, ਪਹਿਲਾਂ ਡੋਗ ਵੀ ਮਾਰਿਆ ਜਿਹੜਾ ਪਲਾ ਉਹਦੇ ਜ਼ਮੀਨ 'ਚ ਪਿਆ ਆ।
ਆ ਹਾਂਜੀ ਹਾਂਜੀ, ਪਹਿਲੋਂ ਡੌਗ ਮਾਰਿਆ ਵੀ ਇਹ ਬੱਚਾ ਲੱਭਣ ਗਿਆ ਸੀ ਉਹਨੂੰ, ਉਦੋਂ ਬਾਅਦ ਇਹਦੇ 'ਤੇ ਆ ਗਿਆ ਅਟੈਕ।
ਤੇ ਇਹ ਜ- ਜਿਹੜਾ ਇਹ ਡੋਗ ਮਾਰਿਆ, ਇਹ ਡੋਗ ਕਿੱਥੋਂ ਦਾ ਸੀ?
ਇਹ ਆਪਣੇ ਘਰ ਰੱਖਿਆ ਹੋਇਆ ਸੀਗਾ ਜੀ ਜਿਹੜਾ ਡੌਗ।
ਅੱਛਾ, ਇਹ ਘਰੇ ਰੱਖਿਆ ਸੀ।
ਹਾਂਜੀ, ਇਹ ਘਰ ਦਾ ਆਪਣਾ ਪਾਲਤੂ ਸੀਗਾ ਜੀ।
ਅੱਛਾ, ਇੱਕ ਡੋਗ ਦੇ ਨਾਲ ਇੱਕ ਬੱਚੇ ਦਾ ਨੁ- ਹੋਇਆ।
ਹਾਂਜੀ ਹਾਂਜੀ, ਇਹ ਸੱਤ ਅੱਠ ਦਿਨ ਪਹਿਲੋਂ ਭਈਆਂ ਦਾ ਜਵਾਕ ਸੀ, ਉਹ ਵੀ ਮਾਰਿਆ ਵਿਚਾਰਾ ਬਾਰਾਂ ਤੇਰਾਂ ਸਾਲ ਦਾ ਸੀਗਾ। ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਚਲੋ ਜਿਹੜਾ ਹੁਣ ਅੱਗੇ ਕੋਈ ਕੋਈ ਵੀਰ ਭਰਾ ਆਉਂਦਾ ਰਾਤ ਨੂੰ, ਕੋਈ ਆਉਂਦਾ, ਕੋਈ ਡਿਊਟੀ ਤੋਂ ਆ ਰਿਹਾ ਜਾਂ ਕੋਈ ਜਿਵੇਂ ਵੀ ਆ, ਕੋਈ ਇਹੋ ਜਿਹਾ ਹਮਲਾ ਹੀ ਨਾ ਹੋਵੇ। ਅੱਗੇ ਕਾਰਪੋਰੇਸ਼ਨ ਹੁੰਦੀ ਸੀਗੀ, ਦਵਾਈ ਦਵਾਈ ਪਾ ਜਾਂਦੀ ਸੀ, ਫਾਲਤੂ ਜਿਹੜੇ ਡੌਗ ਆ ਉਹ ਮਾਰੇ ਜਾਂਦੇ ਸੀਗੇ। ਜਿਹੜਾ ਤੁਸੀਂ ਘਰ 'ਚ ਰੱਖ ਸਕਦੇ ਹੋ, ਜਿਹੜਾ ਬਾਹਰ ਜਿਹੜੇ ਅਵਾਰਾ ਪੱਚੀ ਤੀਹ ਪੰਜਾਹ ਕੁੱਤੇ ਫਿਰਦੇ ਨੇ, ਉਹ ਉਹਨਾਂ ਨੂੰ ਮਾਰ ਦਿੰਦੇ ਹੁੰਦੇ ਸੀ।
ਅੱਛਾ ਸਰ, ਇੱਕ ਬੜਾ ਐਨ ਜੀ ਓ ਵਾਲੇ ਮੁੱਦਾ ਚੱਕ ਲੈਂਦੇ ਨੇ ਵੀ ਜਿੱਦਾਂ ਕਿ ਕੋਈ ਕੁੱਤਾ ਜਾਂ ਅਵਾਰਾ ਕੁੱਤਾ ਮਾਰ ਦਿੰਦੇ ਨੇ ਕੋਈ, ਉਹ ਕੁੱਤੇ ਚੱਕ ਲੈਂਦੇ ਨੇ ਵੀ ਕੁੱਤੇ ਨੂੰ ਮਾਰਿਆ ਹੀ ਬਿਨਾਂ ਜੇ ਬੋਲਣ ਤੋਂ ਹੈ, ਉਹ ਹੈ ਫਲਾਣਾ ਹੈ। ਇਹ ਸੰਸਥਾ, ਉਹਨਾਂ ਸੰਸਥਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵੀਰ ਜੀ ਮੇਰੀ ਗੱਲ ਸੁਣੋ, ਸੰਸਥਾ ਦੇ ਜੇ ਹੁਣ ਜਿਹੜੇ ਜਿਹੜੇ ਜਿਹੜੀ ਸੰਸਥਾ ਇਹ ਗੱਲ ਕਰਦੀ ਆ ਨਾ ਵੀ ਤੁਸੀਂ ਡੌਗ ਨੂੰ ਨਹੀਂ ਮਾਰ ਸਕਦੇ, ਤੁਸੀਂ ਆਹ ਨਹੀਂ ਕਰ ਸਕਦੇ ਅਵਾਰਾ ਕੁੱਤੇ ਨੂੰ, ਉਹੀ ਜਿਹੜੀ ਸੰਸਥਾ ਦਾ ਆਪਦਾ ਉਹਦਾ ਬੱਚਾ ਮਰਿਆ ਹੋਊ ਨਾ ਜਿੱਦਣ, ਉੱਦਣ ਪਤਾ ਲੱਗੂਗਾ ਉਹਨੂੰ।
ਹੁਣ ਇੱਥੇ ਆ ਕੇ ਖੜੇ ਸਨ।
ਸੰਸਥਾ ਦੇ ਜੇ ਸੰਸਥਾ ਵਾਲੇ ਦੇ ਆਪਦਾ ਬੱਚਾ ਮਰਿਆ ਹੋਵੇ ਨਾ, ਕੁੱਤੇ ਨੇ ਮਾਰਿਆ ਹੋਵੇ, ਉਹ ਸਾਡੇ ਨਾਲੋਂ ਪਹਿਲੋਂ ਕਹੂਗਾ ਇਹਨਾਂ ਨੂੰ ਮਾਰੋ। ਮੈਂ ਇਹ ਨਹੀਂ ਕਹਿੰਦਾ ਡੌਗ ਨਾ ਰੱਖੋ, ਤੁਸੀਂ ਰੱਖੋ ਆਪਦੇ ਘਰ 'ਚ ਸੇਫ ਰੱਖੋ ਨਾ ਅੰਦਰ। ਅਵਾਰਾ ਥੋੜ੍ਹੀ ਤੁਸੀਂ ਅਵਾਰੇ ਜਿਹੜੇ ਅਵਾਰਾ ਕੁੱਤੇ ਆ ਫਾਲਤੂ।
ਬੇ ਵਸੂਲੇ ਪੰਜਾਹ ਪੰਜਾਹ ਕੁੱਤੇ ਹੋਏ ਫਿਰਦੇ ਆ ਪਿੰਡ ਦੇ ਵਿੱਚ, ਉਹਨਾਂ ਨੂੰ ਉਹਨੇ ਮਾਰ ਦੇਣਾ ਚਾਹੀਦਾ।
ਤੇ ਭਾਈ ਇੱਕ ਇੱਕ ਗੱਲ ਹੋਰ ਆਪਾਂ ਕਹਿੰਦੇ ਹਾਂ, ਜਿੱਦਾਂ ਕੁੱਤੇ ਲੋਕ ਹੁਣ ਅੱਜ ਕੱਲ੍ਹ ਘਰਾਂ ਹੀ ਰੱਖਦੇ, ਐਸੇ ਲੋਕ ਕੁੱਤੇ ਹੁੰਦੇ, ਉਹਨਾਂ ਦੇ ਜਿਹੜੇ ਮੂੰਹ ਦਾ ਲੋਕ ਹੁੰਦਾ ਉਹ ਖ- ਬੰਦਾ ਖੋਲ ਹੀ ਨਹੀਂ ਸਕਦਾ।
ਬਿਲਕੁਲ ਪਿੱਟ ਪਿੱਟ ਉਸੀ ਉਸੀ ਬਰੀਡ ਦੇ ਕੁੱਤੇ ਬਾਹਰ ਅਵਾਰਾ ਹੋਏ ਹੋਏ ਆ।
ਇਹ ਉਸੇ ਉਸੇ ਬਰੀਡ ਨੂੰ।
ਦੂਸਰੀ ਗੱਲ, ਜਿਹੜੀ ਆਪਾਂ ਘਰੇ ਵੀ ਇਹੋ ਜਿਹਾ ਡੇਂਜਰ ਕੁੱਤਾ ਰੱਖਦੇ ਆ, ਉਹ ਕਈ ਤਾਂ ਘਰਦਿਆਂ ਨੂੰ ਵੀ ਮਾਰ ਚੁੱਕੇ ਹੋਏ ਆ। ਇੱਕ ਇੱਕ ਜਗ੍ਹਾ ਐਸੀ ਵਾਰਦਾਤ ਹੋਈ ਆ, ਲੇਡੀਜ਼ ਗਈ ਆ ਸਵੇਰੇ ਧਾਰ ਚ, ਕੋਲ ਪੈਟਰੋਲ ਰੱਖਿਆ ਹੋਇਆ ਸੀ, ਉਹਨੇ ਉਹਦਾ ਗਲਾ ਹੀ ਖਾ ਗਿਆ ਹੋਇਆ, ਘਰ ਦਾ ਕੁੱਤਾ ਖਾ ਗਿਆ, ਇੱਕ ਬੱਚੇ ਨੂੰ ਖਾ ਗਿਆ ਆਪਦੇ ਘਰ ਦੇ ਨੂੰ।